ਆਰਥਿਕ ਸੰਕਟ ਨੇ ਸਾਰੇ ਤਬਕਿਆਂ ਨੂੰ ਇਸ ਹਾਲਤ 'ਚ ਪਹੁੰਚਾਤਾ ਕਿ ਲੜਾਈ ਲੜਨੇ ਬਿਨਾਂ ਚਾਰਾ ਨਹੀਂ ਕੋਈ। ਨਾਲ ਇਹ ਵੀ ਗੱਲ ਉਜਾਗਰ ਹੋ ਗਈ ਕਿ ਕੋਈ ਵੀ ਲੜਾਈ ਕੋਈ ਇਕੱਲੀ ਜਥੇਬੰਦੀ ਲੜ ਕੇ ਜਿੱਤ ਨਹੀਂ ਸਕਦੀ। ਇਹ ਦਿੱਲੀ ਮੋਰਚੇ ਨੇ ਸਾਬਤ ਕੀਤਾ ਹੈ ਕਿ ਜੇ ਕੋਈ ਲੜਾਈ ਲੜਨੀ ਹੈ ਤਾਂ ਸਾਰਿਆਂ ਨੂੰ ਸਿਰ ਜੋੜਨੇ ਪੈਣੇ ਹੈ। ਜਿਹੜੀ ਇਹ ਗੱਲ ਹੈ, ਇਹ ਫਿਰ ਸੰਭਵ ਕਿਵੇਂ ਹੋਵੇ, ਇਹ ਲਾਗੂ ਕਿਵੇਂ ਹੋ ਸਕਦੀ ਆ? ਸਾਡੇ ਵਿਚਾਰਧਾਰਕ ਵਖਰੇਵੇਂ ਨੇ, ਉਹ ਸਾਨੂੰ ਇਕੱਠੇ ਨਹੀਂ ਹੋਣ ਦਿੰਦੇ ਤੇ ਇਕੱਠੇ ਹੋਏ ਬਿਨਾਂ ਕੋਈ ਲੜਾਈ ਨਹੀਂ ਜਿੱਤੀ ਜਾਂਦੀ। ਇਸ ਕਰਕੇ ਇਹ ਸਾਂਝ ਹੈ, ਇਹਨੂੰ ਪੁਗਾਇਆ ਕਿਵੇਂ ਜਾਵੇ? ਅਸੀਂ ਇਸ ਦਾ ਰਾਹ ਕੱਢਿਆ। ਪੰਜਾਬ ਦੀਆਂ ਜਥੇਬੰਦੀਆਂ ਪਹਿਲੀ ਵਾਰ 2020 ਚ ਇਕੱਠੀਆਂ ਹੋਈਆਂ, ਉਦੋਂ ਮਿਨੀਮਮ ਪ੍ਰੋਗਰਾਮ ਤੇ ਇੱਕ ਏਕਤਾ ਕੀਤੀ ਕਿ ਮੁੱਦਿਆਂ ਤੇ ਸਾਂਝ ਬਣਾ ਲਓ, ਜੇ ਐਕਸ਼ਨਾਂ ਤੇ ਸਾਂਝ ਨਹੀਂ ਬਣਦੀ ਤਾਂ ਇੱਕ ਦੂਜੇ ਨੂੰ ਕੋਆਰਡੀਨੇਟ ਕਰ ਦਿਓ। ਇਸ ਤਰ੍ਹਾਂ ਇੱਕ ਸਾਂਝ ਦਿਖਾਈ ਜਾ ਸਕਦੀ ਹੈ। ਇਹ ਤਰੀਕਾ ਏਕਤਾ ਉਜਾਗਰ ਕਰਦਾ ਹੈ ਕਿ ਕਿਸੇ ਦਿਨ ਕਿਸੇ ਜਥੇਬੰਦੀਆਂ ਨੇ ਐਕਸ਼ਨ ਦੇਤਾ, ਉਹਦੇ 'ਚ ਕੁਝ ਜਥੇਬੰਦੀਆਂ ਨੂੰ ਉਹ ਐਕਸ਼ਨ ਪਸੰਦ ਨਹੀਂ ਜਾਂ ਉਹਨਾਂ ਦੇ ਫਿੱਟ ਨਹੀਂ, ਉਸ ਦਿਨ ਉਸੇ ਤਰ੍ਹਾਂ ਉਸੇ ਦਿਨ ਦੇ ਉੱਤੇ ਉਹ ਐਕਸ਼ਨ ਦਾ ਵਿਰੋਧ ਨਾ ਕਰਨ, ਉਹਨਾਂ ਮੰਗਾਂ ਤੇ ਉਸੇ ਦਿਨ ਉਹ ਕੋਆਰਡੀਨੇਟ ਕਰ ਦੇਣ, ਉਸੇ ਦਿਨ ਕੋਈ ਹੋਰ ਐਕਸ਼ਨ ਕਰ ਦੇਣ। ਆਹ ਜਨਤਕ ਮੂਵਮੈਂਟ ਦਾ, ਆਹ ਮਾਸ ਮੂਵਮੈਂਟ ਦਾ ਬੇਸਿਕਲੀ ਇਕੱਠਿਆਂ ਚੱਲਣ ਦਾ ਇੱਕ ਅਸੂਲ ਹੈ। ਬਹੁਤ ਸੌਖੀ ਹੈ ਇਹ ਗੱਲ ਕਹਿਣੀ ਕਿ ਯਾਰ ਇਕੱਠੇ ਹੋ ਕੇ ਲੜਨਾ ਚਾਹੀਦਾ, ਇੱਕ ਝੰਡਾ ਹੋਣਾ ਚਾਹੀਦਾ। ਭਾਈ ਤੁਸੀਂ ਪਰਿਵਾਰ ਦੇ ਵਿੱਚ ਚਾਰ ਜੀ ਹੋ, ਕਦੇ ਚਾਰੇ ਜੀ ਬੈਠ ਕੇ ਸੋਚਿਓ, ਤੁਹਾਡੀ ਜਿਹੜੀ ਸੋਚਣ ਦੀ ਤਰੀਕਾਕਾਰ ਹੈ ਉਹ ਵੀ ਅੱਡ ਅੱਡ ਦਾ।
ਕਈ ਘਰਾਂ ਦੇ ਵਿੱਚ ਇੱਕ ਬੱਚੇ ਦਾ ਅੰਮ੍ਰਿਤ ਛਕਿਆ ਹੋਇਆ, ਦੂਜਾ ਮੋਨਾ ਕੋਨਾ ਹੈ। ਕਈ ਘਰਾਂ ਦੇ ਵਿੱਚ ਸਿਆਸੀ ਤੌਰ ਤੇ ਕੋਈ ਅਕਾਲੀ ਹੈ, ਕੋਈ ਕਾਂਗਰਸੀ ਹੈ। ਇਸ ਕਰਕੇ ਵਿਚਾਰਾਂ ਦਾ ਵਖਰੇਵਾਂ ਹੋਣਾ ਇਹ ਸੁਭਾਵਿਕ ਹੈ, ਇਹ ਰਹੂਗਾ। ਮੁੱਦਿਆਂ ਤੇ ਸਾਂਝ ਬਣਾ ਕੇ ਸੰਘਰਸ਼ ਸਾਂਝਾ ਕਰਨਾ, ਇਹਦੀ ਬਕਾਇਦਾ ਮਿਨੀਮਮ ਪਾਲਿਸੀ ਤੈਅ ਕਰਨੀ ਪੈਂਦੀ ਹੈ ਤੇ ਉਹ ਇੰਪਲੀਮੈਂਟ ਕਰਕੇ ਦਿਖਾਉਣੀ ਪੈਂਦੀ ਹੈ। ਆਹੀ ਕੁਝ ਕੀਤਾ ਨਾ ਬਾਈ ਆਪਾਂ। ਅਸੀਂ ਕਹਿੰਦੇ ਆ ਵੀ ਐਂ ਹੋ ਸਕਦਾ। ਹੁਣ ਭਲਾ ਮੈਨੂੰ ਦੱਸੋ ਬਾਈ, ਸਾਡੇ ਆ ਮੀਡੀਆ ਵਾਲੇ ਸਾਥੀ ਸਾਡੇ ਆਲੇ ਦੁਆਲੇ ਖੜੇ ਆ, ਚੰਗੀ ਤਰ੍ਹਾਂ ਜਾਣਦੇ ਆ ਤਾਲਮੇਲ ਮੇ ਐਕਸ਼ਨ ਕੀ ਹੁੰਦੇ ਆ। ਸਾਨੂੰ ਸਵਾਲ ਕਰਨਗੇ, ਦਿੱਲੀ ਕਿਉਂ ਨਹੀਂ ਜਾਂਦੇ ਬਈ? ਅੱਜ 17 ਤਰੀਕ ਹੈ ਭਾਈ, ਕਿਹੜਾ ਵਗ ਗਿਆ ਦਿੱਲੀ? ਕੋਈ ਖਨੌਰੀ ਬੈਠਾ ਹੈ, ਕੋਈ ਸੰਭੂ ਬੈਠਾ ਹੈ, ਤੇ ਸਾਡੇ ਕੋਈ ਟੋਲ ਪਲਾਜ਼ਾ ਤੇ ਬੈਠਾ ਹੈ, ਕੋਈ BJP ਦੇ ਆਗੂਆਂ ਦੇ ਮੂਹਰੇ ਬੈਠਾ ਹੈ। ਤੁੰਨ ਤੁੰਨ ਕੇ ਕਹਿਣਗੇ ਤੁਸੀਂ ਉਹਨਾਂ ਦੇ ਮਗਰ ਜਾਓ। ਸਾਡੀ ਕੀ ਮਜਬੂਰੀ ਹੈ ਬਈ? ਸਰਕਾਰ ਨੇ ਰੋਕਿਆ, ਸਰਕਾਰ ਨੇ ਅਥਰੂ ਗੈਸ ਦੇ ਗੋਲੇ ਸਿੱਟੇ ਆ, ਸਰਕਾਰ ਨੇ ਬੰਦਿਆਂ ਨੂੰ ਜ਼ਖਮੀ ਕੀਤਾ। ਅਸੀਂ ਸਰਕਾਰ ਦੀ ਇਸ ਕਾਰਗੁਜ਼ਾਰੀ ਦਾ ਵਿਰੋਧ ਕਰਦੇ ਹਾਂ, ਡਟ ਕੇ ਕਰਦੇ। ਜਿਹੜੀਆਂ ਮੰਗਾਂ ਤੇ ਉਹ ਸੰਘਰਸ਼ ਜਥੇਬੰਦੀਆਂ ਸੰਘਰਸ਼ ਕਰਨ ਜਾ ਰਹੀਆਂ ਸੀ, ਉਹਨਾਂ ਮੰਗਾਂ ਨੂੰ ਜਾਇਜ਼ ਮੰਨਦੇ ਹਾਂ, ਠੀਕ ਮੰਨਦੇ ਹਾਂ ਤੇ ਉਹਦਾ ਸਮਰਥਨ ਕਰਦੇ। ਹੋਰ ਏਕਤਾ ਕੀ ਹੁੰਦੀ ਹੈ ਭਾਈ? 13 ਤਰੀਕ ਨੂੰ ਅਥਰੂ ਗੈਸ ਦੇ ਗੋਲੇ ਡਿੱਗਦੇ ਨੇ, 12 ਤਰੀਕ ਨੂੰ ਤੁਸੀਂ ਕੰਧਾਂ ਕੱਢਦੇ ਹੋ। 12 ਤਰੀਕ ਨੂੰ ਠੀਕ 12 ਵਜੇ ਬਰਨਾਲੇ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਮਤਾ ਪਾ ਕੇ ਤਬਕਿਆਂ ਦੀ ਮੰਗਾਂ ਜਥੇਬੰਦੀਆਂ ਦੇ ਨਾਲ ਸਾਂਝਾ ਮਤਾ ਪਾ ਕੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਸਰਕਾਰ ਸੰਭੂ ਤੇ ਖਨੌਰੀ ਬਾਰਡਰ ਤੇ ਕੰਧਾਂ ਕੱਢਣੀਆਂ ਬੰਦ ਕਰੇ। ਅਜੇ ਤਾਂ ਮੋਰਚਾ ਸ਼ੁਰੂ ਵੀ ਨਹੀਂ ਸੀ ਹੋਇਆ ਬਾਈ। ਨਾਲ ਆਪਾਂ ਇਹ ਗੱਲ ਕਹੀ ਹੈ ਵੀ ਜੇ ਉੱਥੇ 19 21 ਗੱਲ ਹੋ ਗਈ, ਅਸੀਂ ਚੁੱਪ ਕਰਕੇ ਬੈਠਣ ਵਾਲੇ ਨਹੀਂ ਹਾਂ।
ਉਹ ਇਹ ਤਾਂ ਸਾਡੇ ਯੁੱਧ ਸਾਥੀ ਰਹੇ ਐ, ਇਹਨਾਂ ਦੇ ਨਾਲ ਤਾਂ ਅਸੀਂ ਸਾਂਝਾ ਦਿੱਲੀ ਦਾ ਮੋਰਚਾ ਜਿੱਤਿਆ। ਜੇ ਵਧੀਕੀ ਦੁਸ਼ਮਣ ਤੇ ਹੋ ਜੇ, ਅਸੀਂ ਤਾਂ ਉਹਦੇ ਵੀ ਹਾਂ ਦਾ ਨਾਰਾ ਮਾਰਦੇ ਆ। ਬਈ ਮੈਨੂੰ ਦੱਸੋ ਤੁਸੀਂ ਸਾਥੀਓ, ਦਿੱਲੀ ਦੇ ਵਿੱਚ ਮੁਸਲਮਾਨ ਔਰਤਾਂ ਨੇ ਸ਼ਹੀਨ ਬਾਗ ਦੇ ਵਿੱਚ ਆਪਦਾ ਅੰਦੋਲਨ ਕੀਤਾ, ਆਪਾਂ ਉਹਨਾਂ ਦੀ ਹਮਾਇਤ ਤੇ ਗਏ ਸੀ, ਇਹਨਾਂ ਨੇ ਬੁਲਾਇਆ ਸੀ ਆਪਾਂ ਨੂੰ? ਇੰਨੀ ਗਿਣਤੀ 'ਚ ਆਪਾਂ ਉਹਨਾਂ ਦੀ ਹਮਾਇਤ ਤੇ ਗਏ। ਦਿੱਲੀ 'ਚ ਪਹਿਲਵਾਨ ਕੁੜੀਆਂ ਨੇ ਆਪਦੀ ਵਧੀਕੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਜੰਤਰ ਮੰਤਰ ਦੇ ਵਿੱਚ, ਆਪਾਂ 400-500 ਬੁੜੀਆਂ ਨੂੰ ਲੈ ਕੇ ਦਿੱਲੀ ਦੇ ਨਾਕੇ ਤੋੜ ਕੇ ਉਹਨਾਂ ਦਾ ਸਮਰਥਨ ਕੀਤਾ, ਆਪਾਂ ਨੂੰ ਬੁਲਾਇਆ ਸੀ ਉਹਨਾਂ ਨੇ? ਬਈ ਮਣੀਪੁਰ ਦੀਆਂ ਔਰਤਾਂ ਨੂੰ ਬਾਜ਼ਾਰ 'ਚ ਨੰਗਿਆ ਕਰਕੇ ਜਦੋਂ ਫੇਰਿਆ ਇੱਕ ਫਿਰਕੇ ਦੇ ਬੰਦਿਆਂ ਨੇ, ਆਪਾਂ 5000 ਔਰਤਾਂ ਦਾ ਚੰਡੀਗੜ੍ਹ ਦੇ ਵਿੱਚ ਮੁਜ਼ਾਹਰਾ ਕੀਤਾ, ਆਪਾਂ ਨੂੰ ਕਿਸੇ ਨੇ ਸੱਦਿਆ ਸੀ? ਇਸ ਕਰਕੇ ਸਾਥੀਓ, ਅਸੀਂ ਐ ਲਲਾ ਲਲਾ ਕਰਕੇ ਕਿਸੇ ਦੇ ਮਗਰ ਲੱਗਣ ਵਾਲੇ ਤਾਂ ਹੈ ਨਹੀਂ, ਅਸੀਂ ਕਿਸੇ ਦੀ ਰੀਸ ਕਰਕੇ ਮਗਰ ਲੱਗਣ ਵਾਲੇ ਹੈ ਨਹੀਂ। ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਕੌਮੀ ਇਨਸਾਫ ਮੋਰਚੇ ਦਾ ਮੋਰਚਾ ਦਿੱਲੀ ਲੱਗਿਆ, ਚੰਡੀਗੜ੍ਹ। ਸਾਨੂੰ ਬਹੁਤ ਸਾਰੇ ਸਾਥੀਆਂ ਨੇ ਸਵਾਲ ਕੀਤਾ ਵੀ ਉੱਥੇ ਕਿਉਂ ਨਹੀਂ ਜਾਂਦੇ? ਅਸੀਂ ਕਿਹਾ ਵੀ ਗੱਲ ਤਾਂ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਲੱਗਿਆ ਉਹ ਮੋਰਚਾ। ਹੁਣ ਜਦੋਂ ਆਪਾਂ ਇਹ ਸਾਰੀ ਗੱਲ ਪੜਤਾਲੀ ਤਾਂ ਇਹ ਨਿਰਣਾ ਲਿਆ ਕਿ ਜਿਹੜੇ ਕੈਦੀਆਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਕਾਨੂੰਨ ਦੇ ਮੁਤਾਬਕ, ਉਹ ਕਿਸੇ ਜਾਤ ਦੇ ਹੋਣ, ਕਿਸੇ ਧਰਮ ਦੇ ਹੋਣ, ਉਹਨਾਂ ਨੂੰ ਜੇਲ੍ਹਾਂ ਚੋਂ ਬਾਹਰ ਕੱਢਣਾ ਚਾਹੀਦਾ। ਇਹ ਲੜਾਈ ਵੀ ਲੜੀ ਤੇ ਇਹ ਤੇ ਦੋ ਸੱਦੇ ਵੀ ਦਿੱਤੇ, ਕਿਉਂਕਿ ਸਾਡੀ ਸਮਝ ਦੀ ਗੱਲ ਇਹ ਕਹਿੰਦੀ ਸੀ। ਕੀ ਜ਼ਰੂਰੀ ਹੈ ਫਿਰ ਸਾਡੇ ਵਾਸਤੇ ਵੀ ਅਸੀਂ ਕੌਮੀ ਇਨਸਾਫ ਮੋਰਚੇ 'ਚ ਸ਼ਾਮਲ ਹੋਈਏ? ਜਿਹੜੀ ਗੱਲ ਸਾਨੂੰ ਠੀਕ ਲੱਗਦੀ ਹੈ, ਅਸੀਂ ਮੁੱਦੇ ਨੂੰ ਸਮਝਦੇ ਹਾਂ, ਪੜ੍ਹਦੇ ਹਾਂ, ਪੜ੍ਹ ਕੇ ਉਹਦੇ ਮਗਰ ਲੱਗਦੇ ਹਾਂ, ਫਿਰ ਉਹਦਾ ਸਮਰਥਨ ਕਰਦੇ ਹਾਂ ਤੇ ਉੱਥੋਂ ਤੱਕ ਜਾਂਦੇ ਹਾਂ ਜਿੱਥੋਂ ਤੱਕ ਇਹਦੀ ਜਿੱਤ ਨਾ ਹੋਵੇ। ਹੈਗੇ ਵਖਰੇਵੇਂ ਉਹਨਾਂ ਜਥੇਬੰਦੀਆਂ ਨਾਲ, ਜਿਹੜੀਆਂ ਸੰਭੂ ਤੇ ਬੈਠੀਆਂ ਨੇ, ਜਿਹੜੀਆਂ ਖਨੌਰੀ ਤੇ ਬੈਠ, ਜੇ ਤਾਂ ਕੱਲ ਨੂੰ ਫੈਸਲਾ ਕਰਦੇ ਹੋ ਗਾਹਾਂ ਵਧਣ ਦਾ ਤਾਂ ਠੀਕ ਹੈ, ਨਹੀਂ ਆਹ ਫੜਾਓ ਸਾਨੂੰ ਸਟੇਜ ਤੇ, ਤੁਸੀਂ ਜਾਓ ਘਰ ਨੂੰ, ਅਸੀਂ ਤਾਂ ਦਿੱਲੀ ਨੂੰ ਜਾਵਾਂਗੇ। ਜਿੱਤ ਲਏ ਮੋਰਚੇ ਮਾਂ ਦੇ ਪੁੱਤ, ਦੱਸ ਦਿਓ ਫਿਰ ਕਿੱਥੇ ਜਿੱਤੇ ਆ, ਕਿੰਨੇ ਆ? ਕਦੇ ਵੀ ਜਾਬਤੇ ਬੱਝ ਫੌਜਾਂ ਹਾਰਦੀਆਂ ਨਹੀਂ ਹੁੰਦੀਆਂ। ਤੁਸੀਂ ਮੈਨੂੰ ਦੱਸੋ ਸਾਥੀਓ, ਤੁਹਾਡੇ 'ਚ ਬਹੁਤ ਪੁਰਾਣੇ ਬੰਦੇ ਬੈਠੇ ਆ। ਮੈਂ ਇੱਕ 2007 ਜਨਵਰੀ ਦੀ ਘਟਨਾ ਦੱਸਣੀ ਚਾਹੁੰਦਾ ਤੁਹਾਨੂੰ। 2007 31 ਜਨਵਰੀ ਵਾਲੇ ਦਿਨ 29 ਜਨਵਰੀ ਨੂੰ ਛੰਨਾ ਚ ਆ ਗਏ ਸੀ ਆਪਾਂ। 2 ਦਿਨ ਛੰਨਾ ਚ ਰਹੇ ਆ। ਤੀਜੇ ਦਿਨ ਆਪਾਂ ਨੇ ਐਲਾਨੀਆ ਫੈਸਲਾ ਕਰਤਾ ਸਟੇਜ ਤੋਂ ਕਿ ਕੱਲ ਨੂੰ 2 ਵਜੇ ਟਰਾਈਡੈਂਟ ਗੁਪਤਾ ਦੀ ਜਿਹੜੀ ਕੰਧ ਹੈ, ਅਸੀਂ ਉਹਨੂੰ ਢਾਉਣ ਜਾਣਾ ਕੱਲ ਨੂੰ 2 ਵਜੇ। ਐਲਾਨ ਕਰਤਾ ਤੇ ਨਾਲ ਐਲਾਨ ਕਰਤਾ ਵੀ ਉਹ ਰਹੋ ਮਿੱਤਰੋ, ਜਿਹੜੇ ਟੱਕਰ ਚ ਆ ਸਕਦੇ ਹੋ, ਭੱਜਣਾ ਕਿਸੇ ਨੇ ਨਹੀਂ। ਭਾਜੋ ਘਰ ਨੂੰ, ਜਿਨ੍ਹਾਂ ਦੇ ਘਰੇ ਕੋਈ ਬਿਮਾਰ ਹੈ, ਜਿਨ੍ਹਾਂ ਦੇ ਪੱਠੇ ਨਹੀਂ ਕੀ ਧਾਰ ਮੱਝ ਨਹੀਂ ਮਿਲਦੀ, ਜਾ ਵੜੋ। ਐਲਾਨੀਆ ਕਿਹਾ ਸੀ। ਉਧਰ ਤਿਆਰੀ ਪੁਲਿਸ ਨੇ ਕੀਤੀ, ਇੱਧਰ ਤਿਆਰੀ ਆਪਾਂ ਕੀਤੀ। ਦਿਨ ਦੇ 2 ਵਜੇ ਮਾਰਚ ਹੋਇਆ ਤੇ 3 ਵਜੇ ਦੋਨੇ ਧਿਰਾਂ ਦੀ ਟੱਕਰ ਹੋਈ ਹੈ ਤੇ ਮੱਥ ਕੇ ਕੀਤੀ। 120 ਬੰਦੇ ਜ਼ਖਮੀ ਹੋਏ, ਭੱਜੀ ਪੁਲਿਸ, ਆਪਣੇ ਬੰਦੇ ਸਾਂਭ ਲਏ। ਅਗਲੀ ਸਰਕਾਰ ਬਦਲ ਗਈ, ਵੋਟਾਂ ਵੇਲਾ ਸੀ, ਇਹੋ ਜਿਹੀ ਵੇਲਾ ਸੀ। ਅਕਾਲੀ ਸਰਕਾਰ ਨੇ ਆਉਂਦਾ ਇਸੇ ਭਾਈ ਬਾਈ ਸਿੰਘ ਦਾ ਰਾਜ ਸੀ, ਜਿਹਦੇ ਬੈਠੇ ਆਪਾਂ, ਅਮਰਿੰਦਰ ਸਿੰਘ ਦਾ ਰਾਜ ਸੀ। ਅਗਲੀ ਸਰਕਾਰ ਨੇ ਮੰਗਾਂ ਪ੍ਰਵਾਨ ਕਰ ਲੀਆਂ, ਫੈਸਲਾ ਹੋ ਗਿਆ। ਮੇਰਾ ਗੱਲ ਕਹਿਣ ਦਾ ਹੈ ਕਿ ਪੈਂਤਰਾ ਜੇ ਲੈਣਾ ਤਾਂ ਜੇ ਫੌਜ ਜਾਬਤੇ ਦੇ ਵਿੱਚ ਨਹੀਂ ਹੁੰਦੀ ਤਾਂ ਲੜਾਈ ਜਿੱਤਣੀ ਬਹੁਤ ਔਖੀ ਹੈ। ਐ ਫੌਜ, ਉਹ ਵੀਡੀਓ ਵੀ ਬਣੀ ਹੋਈ ਹੈ, ਫੌਜ ਦੀ ਤਰ੍ਹਾਂ ਗਏ ਹੋ। ਹੁਣ ਮੈਨੂੰ ਇਹ ਦੱਸੋ, 2009 ਦੇ ਵਿੱਚ 17 ਸੈਕਟਰ 'ਚ ਜਿਹੜਾ ਆਪਣੇ ਤੇ ਲਾਠੀ ਚਾਰਜ ਹੋਇਆ, ਅਕਾਲੀਆਂ ਦੀ ਸਰਕਾਰ ਸੀ ਉਦੋਂ, ਉਹਦੀ ਅਗਵਾਈ ਕੌਣ ਕਰ ਰਿਹਾ ਸੀ? ਪੰਜ ਜਥੇਬੰਦੀਆਂ ਦੇ 11 ਆਗੂ ਮੂਹਰੇ ਲੱਗੇ ਹੋਏ ਸੀ ਤੇ ਆਪਣੀ ਸਾਰੀ ਸੂਬਾ ਕਮੇਟੀ ਤੁਹਾਡੇ ਮੂਹਰੇ ਸੀ। ਪੂਰੇ 20-25 ਮਿੰਟ ਟੱਕਰ ਹੋਈ ਆਪਸ ਵਿੱਚ।
ਤੁਹਾਡੇ ਸਾਹਮਣੇ ਸੀ ਸਾਰੀ ਟੀਮ। ਜਦੋਂ ਐ ਹੋਇਆ ਵੀ ਹੁਣ ਬਹੁਤ ਹੋ ਗਿਆ, ਆਪਣੇ ਬੰਦੇ ਕਹੇ ਵੀ ਅਸੀਂ, ਤੁਸੀਂ ਆਪਦਿਆਂ ਨੂੰ ਹਟਾ ਲਓ, ਅਸੀਂ ਆਪਦਿਆਂ ਨੂੰ ਹਟਾ ਲੈਂਦੇ ਹਾਂ। ਇੱਕ ਸਟੇਜ ਇਹ ਆਈ ਵੀ ਆਪਾਂ ਨੇ ਬੰਦੇ ਪਿੱਛੇ ਕਰ ਲਏ, ਉਹਨਾਂ ਨੇ ਪਿੱਛੇ ਕਰ ਲਏ, ਪਰ ਕਮਾਂਡੋ ਤੋਂ ਫਿਰ ਹਮਲਾ ਕਰਵਾਤਾ। ਇੱਧਰ ਲੀਡਰ ਦਾ ਪਿੱਛੇ ਹਟਣਾ ਹੋਇਆ, ਦੂਜਾ ਹਿੱਸਾ ਫੇਰ ਭਿੜ ਗਿਆ ਤੇ ਭਿੜ ਕੇ ਉੱਥੇ ਜੋ ਨੁਕਸਾਨ ਹੋਇਆ, ਨਫਾ ਹੋਇਆ, ਉਧਰ ਪੁਲਿਸ ਭੱਜ ਗਈ, ਚੰਡੀਗੜ੍ਹ ਦੀ ਪੁਲਿਸ ਫਰਾਰ ਹੋ ਗਈ। ਪੁਲਿਸ ਭੱਜਣ ਤੋਂ ਬਾਅਦ ਉਹਨਾਂ ਨੇ ਬੱਸਾਂ ਬੁੱਸਾਂ ਮਗਰੋਂ ਆਉਣ ਤੋਂ ਬਾਅਦ ਭੰਨੀਆਂ ਨੇ ਆਪਣੇ, ਜਦੋਂ ਆਪਣਾ ਪ੍ਰੋਗਰਾਮ ਖਤਮ ਹੋ ਗਿਆ। ਉਸ ਦਾ ਪਛਤਾਵਾ ਨਹੀਂ ਹੈ, ਉਹ ਕੋਈ ਗੁੰਡਾਗਰਦੀ ਨਹੀਂ ਸੀ, ਉਹ ਪਲਾਨ ਸੀ, ਸਕੀਮ ਸੀ, ਉਹ ਭੜਕੇ ਹੋਏ ਨਹੀਂ ਸੀ, ਜਜ਼ਬਾਤੀ ਨਹੀਂ ਸੀ। ਜਦੋਂ ਕੋਈ ਐ ਫੈਸਲੇ ਹੁੰਦੇ ਨੇ, ਉਹ ਸਾਡੇ ਧਿਆਨ 'ਚ ਹੁੰਦੇ ਨੇ। ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਇਸ ਤਰ੍ਹਾਂ ਲੜਨਾ ਚਾਹੀਦਾ ਜਥੇਬੰਦਕ ਕਾਇਦੇ ਕਾਨੂੰਨਾਂ ਨਾਲ। ਜੇ ਕੋਈ ਭਲਾ ਸੱਦਾ ਤਾਂ ਉੱਥੇ ਪੰਧੇਰ ਹੋਰਾਂ ਦਾ, ਮੱਤਾਂ ਦੇਈਏ ਅਸੀਂ ਇੱਥੋਂ ਵੀ ਐਂ ਕਰੋ ਐਂ ਕਰੋ, ਇਹ ਕਦੇ ਦਰੁਸਤ ਨਹੀਂ ਹੁੰਦਾ। ਉਹਨਾਂ ਦਾ ਅਧਿਕਾਰ ਹੈ, ਤੁਸੀਂ ਆਪਦੇ ਤਰੀਕੇ ਨਾਲ ਲੜੋ। ਸਾਡੇ ਅਧਿਕਾਰ ਖੇਤਰ 'ਚ ਇਹ ਗੱਲ ਆਉਂਦੀ ਹੈ ਕਿ ਸਰਕਾਰ ਦਾ ਧੱਕਾ ਗਲਤ ਹੈ, ਤੁਹਾਡੀਆਂ ਮੰਗਾਂ ਜਾਇਜ਼ ਨੇ, ਅਸੀਂ ਤੁਹਾਡੇ ਇਸ ਘੋਲ ਨੂੰ ਸਮਰਥਨ ਇਸ ਕੋਆਰਡੀਨੇਟ ਦੇ ਰੂਪ ਦੇ ਵਿੱਚ ਕਰਦੇ ਹਾਂ, ਤਾਲਮੇਲ ਐਕਸ਼ਨ ਦੇ ਰੂਪ ਦੇ ਵਿੱਚ ਕਰਦੇ ਹਾਂ। ਅਸੀਂ ਆਪਦੇ ਫਰਜ਼ ਤੋਂ ਕੁਤਾਹੀ ਨਹੀਂ ਕੀਤੀ, ਅਸੀਂ ਆਪਦੀ ਜਮਾਤ ਨਾਲ, ਆਪਦੇ ਕਿੱਤੇ ਨਾਲ ਗਦਾਰੀ ਨਹੀਂ ਕਰ ਸਕਦੇ। ਕੌਣ ਕੀ ਕਹਿੰਦਾ ਇਸ ਗੱਲ ਦਾ ਸਵਾਲ ਛੱਡ ਦਿਓ, ਕੀ ਵਖਰੇਵੇਂ ਨੇ ਇਸ ਗੱਲ ਦਾ ਸਵਾਲ ਛੱਡ ਦਿਓ। ਇਸ ਕਰਕੇ ਜੇ ਗੱਲਾਂ ਨਾ ਰੁਕੀਆਂ ਸਾਥੀਓ, ਤਾਂ ਇਹ ਦੇਸ਼ ਦੇ ਵਿੱਚ ਕਿਸੇ ਬੱਚੇ ਨੂੰ ਰੁਜ਼ਗਾਰ ਮਿਲਣਾ ਹੀ ਨਹੀਂ। ਮੋਦੀ ਹਕੂਮਤ ਜਿਹੜੀ ਹੁਣ ਸੱਤਾ 'ਚ ਹੈ, 2024 ਤੋਂ ਬਾਅਦ ਕਿਹਨੇ ਆਉਣਾ ਪਤਾ ਨਹੀਂ। ਅਜੇ ਅੱਜ ਵੀ 10 ਸਾਲਾਂ ਤੱਕ ਸੱਤਾ ਤੇ ਰਹਿ ਕੇ ਲੋਕਾਂ ਦਾ ਕਚੂੰਬਰ ਕੱਢ ਕੇ ਵੀ ਸਟੇਜਾਂ ਤੋਂ ਐਲਾਨ ਕਰੀ ਜਾਂਦਾ ਵੀ ਦੇਸ਼ ਬਹੁਤ ਵਿਕਾਸ ਕਰ ਗਿਆ, ਵੱਡੀ ਆਰਥਿਕ ਵਿਵਸਥਾ ਵੱਲ ਨੂੰ ਵਧ ਰਿਹਾ ਦੇਸ਼, ਦੇਸ਼ ਦੇ ਸਿਰ 172 ਲੱਖ ਕਰੋੜ ਕਰਜ਼ਾ ਹੈ, ਦੇਸ਼ ਕਰਜ਼ਈ ਹੈ, ਕਿਸੇ ਕੋਲੇ ਰੁਜ਼ਗਾਰ ਨਹੀਂ, ਲੋਕ ਭੁੱਖੇ ਮਰਦੇ ਨੇ।
ਤੇ ਮੋਦੀ ਸਾਹਿਬ ਦੀ ਭਾਸ਼ਣ ਦੇ ਵਿੱਚ, ਤਕਰੀਰ ਦੇ ਵਿੱਚ ਦੇਸ਼ ਬਹੁਤ ਵਿਕਾਸ ਕਰ ਗਿਆ, ਨਾਲ ਹੀ ਬੋਲੀ ਜਾਂਦੇ ਨੇ 2025 ਤੱਕ ਦੇਸ਼ ਦੇ ਲੋਕਾਂ ਨੂੰ 5 ਕਿਲੋ ਫ੍ਰੀ ਅਨਾਜ ਦੀ ਸਹੂਲਤ ਜਾਰੀ ਰਹੂਗੀ। 80 ਕਰੋੜ ਲੋਕਾਂ ਨੂੰ 5 ਕਿਲੋ ਅਨਾਜ ਫ੍ਰੀ ਦੇਣ ਵਾਸਤੇ 17 ਲੱਖ ਕਰੋੜ ਰੁਪਇਆ ਹਰੇਕ ਸਾਲ ਲੱਗਦਾ ਹੈ, ਯਾਨੀ 57% ਦੇਸ਼ ਦੀ।
Subscribe to One India channel and never miss an update.